ਇਹ ਜਿਹੜਾ ਗੱਡੀਆਂ ਦਾ ਕਾਫਲਾ ਤੁਸੀਂ ਦੇਖ ਰਹੇ ਹੋ, ਇਹ ਆਮ ਆਦਮੀ ਪਾਰਟੀ ਤੋਂ ਹਰਪ੍ਰੀਤ ਸਿੰਘ ਮੋਹਰੇਵਾਲ ਦਾ ਹੈ, ਜੋ ਕਿ ਪਿੰਡ ਮੋਹਰੇਵਾਲ ਦੇ ਸਰਪੰਚ ਨੇ ਅਤੇ ਉਹਨਾਂ ਨੇ ਹੁਣ ਲੋਕ ਸਭਾ ਫਿਰੋਜ਼ਪੁਰ ਤੋਂ ਆਪਣੀ ਦਾਅਵੇਦਾਰੀ ਠੋਕੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡਾਂ ਦੇ ਵਿੱਚ ਵੱਡੇ ਕਾਫਲੇ ਲੈ ਕੇ ਜਾਣਾ, ਸ਼ਕਤੀ ਪ੍ਰਦਰਸ਼ਨ ਕਰਨਾ, ਰੋਡ ਪ੍ਰਦਰਸ਼ਨ ਕਰਨਾ, ਉਹ ਲਗਾਤਾਰ ਇਹਨਾਂ ਦੇ ਵੱਲੋਂ ਜਾਰੀ ਹੈ। ਪਰ ਹੁਣ ਸ਼ਹਿਰ ਦੇ ਵਿੱਚ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਦਿਖਾਇਆ ਜਾ ਰਿਹਾ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਹਰਪ੍ਰੀਤ ਸਿੰਘ ਮੋਹਰੇਵਾਲ ਜੋ ਕਿ ਦੁਕਾਨਦਾਰਾਂ ਨੂੰ ਡੋਰ ਟੂ ਡੋਰ ਮਿਲਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਸਿੰਘ ਮੋਹਰੇਵਾਲ ਮੋਹਰੀ ਕਤਾਰ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਪਾਰਟੀ, ਆਮ ਆਦਮੀ ਪਾਰਟੀ ਇਹਨਾਂ ਦੇ ਉੱਪਰ ਦਾਅ ਲਾ ਸਕਦੀ ਹੈ, ਯਾਨੀ ਕਿ ਲੋਕ ਸਭਾ ਦੀ ਟਿਕਟ ਇਹਨਾਂ ਦੀ ਝੋਲੀ ਪਾ ਇਹਨਾਂ ਨੂੰ ਇਲੈਕਸ਼ਨ ਵੀ ਲੜਾ ਸਕਦੀ ਹੈ। ਇੱਥੋਂ ਤੱਕ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲਦੀ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਸਰਗਰਮੀਆਂ ਹਰਪ੍ਰੀਤ ਸਿੰਘ ਮੋਹਰੇਵਾਲ ਦੀਆਂ ਤੇਜ਼ ਨੇ। ਬਾਜ਼ਾਰ ਦੇ ਵਿੱਚ ਤੁਸੀਂ ਆਪ ਦੇਖੋ ਕਿ ਕਿਸ ਤਰੀਕੇ ਨਾਲ ਲੋਕਾਂ ਦੇ ਨਾਲ ਮਿਲਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਜਦੋਂ ਅਸੀਂ ਹਰਪ੍ਰੀਤ ਸਿੰਘ ਮੋਹਰੇਵਾਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਾਰਟੀ ਨੇ ਪਿਛਲੇ 2 ਸਾਲਾਂ ਦੇ ਵਿੱਚ ਵੱਡੇ ਪੱਧਰ ਤੇ ਕੰਮ ਕੀਤੇ ਨੇ, ਜਿਨ੍ਹਾਂ ਕੰਮਾਂ ਨੂੰ ਦੱਸਣ ਲਈ, ਦਿਖਾਉਣ ਲਈ ਅਸੀਂ 1 ਟੂ 1 ਲੋਕਾਂ ਤੱਕ ਪਹੁੰਚ ਰਹੇ ਹਾਂ, ਡੋਰ ਟੂ ਡੋਰ ਲੋਕਾਂ ਨਾਲ ਗੱਲ ਕਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਕਿ ਇਸ ਵਾਰ ਫਿਰ MP ਦੀ ਟਿਕਟ ਜਿਸ ਦੀ ਝੋਲੀ ਆਉਂਦੀ ਹੈ ਤਾਂ ਉਹਨੂੰ ਫਿਰ ਜਿਤਾ ਕੇ ਭੇਜਿਆ ਜਾਵੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਝੋਲੀ ਹੀ ਇਹ ਸੀਟ ਪਾਈ ਜਾਵੇ। ਇਹ ਗੱਲ ਕਰਦੇ ਨਜ਼ਰ ਆ ਰਹੇ ਨੇ ਹਰਪ੍ਰੀਤ ਸਿੰਘ ਮੋਹਰੇਵਾਲ। ਹੋਰ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਇਹਨਾਂ ਦੇ ਗੱਡੀਆਂ ਦੇ ਕਾਫਲੇ ਦੀ ਗੱਲ ਕਰੀਏ ਜਾਂ ਇਹਨਾਂ ਦੇ ਹੋਰ ਸ਼ਕਤੀ ਪ੍ਰਦਰਸ਼ਨਾਂ ਦੀ ਗੱਲ ਕਰੀਏ ਤਾਂ ਆਏ ਦਿਨ ਹੀ ਇਹਨਾਂ ਦੇ ਵੱਲੋਂ ਮੀਟਿੰਗਾਂ ਕਰ, ਸ਼ਕਤੀ ਪ੍ਰਦਰਸ਼ਨ ਕਰ, ਰੋਡ ਸ਼ੋਅ ਕਰ ਜਿਹੜੇ ਲਗਾਤਾਰ ਜਾਰੀ ਨੇ। ਫਿਲਹਾਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਇਹ ਸ਼ਕਤੀ ਪ੍ਰਦਰਸ਼ਨ ਜਾਰੀ ਕੀਤਾ ਗਿਆ ਹੈ। ਤੁਸੀਂ ਹਰਪ੍ਰੀਤ ਸਿੰਘ ਮੋਹਰੇਵਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਆਖਿਰਕਾਰ ਉਹਨਾਂ ਦੀ ਝੋਲੀ ਆਮ ਆਦਮੀ ਪਾਰਟੀ ਟਿਕਟ ਪਾਏਗੀ ਜਾਂ ਫਿਰ ਨਹੀਂ ਪਾਏਗੀ? ਹਰਪ੍ਰੀਤ ਸਿੰਘ ਮੋਹਰੇਵਾਲ ਪ੍ਰਤੀ ਆਪਣੀ ਪ੍ਰਤੀਕਿਰਿਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ। ਇਹ ਜਿਹੜਾ ਗੱਡੀਆਂ ਦਾ ਕਾਫਲਾ ਤੁਸੀਂ ਦੇਖ ਰਹੇ ਹੋ, ਇਹ ਆਮ ਆਦਮੀ ਪਾਰਟੀ ਤੋਂ ਹਰਪ੍ਰੀਤ ਸਿੰਘ ਮੋਹਰੇਵਾਲ ਦਾ ਹੈ, ਜੋ ਕਿ ਪਿੰਡ ਮੋਹਰੇਵਾਲ ਦੇ ਸਰਪੰਚ ਨੇ ਅਤੇ ਉਹਨਾਂ ਨੇ ਹੁਣ ਲੋਕ ਸਭਾ ਫਿਰੋਜ਼ਪੁਰ ਤੋਂ ਆਪਣੀ ਦਾਅਵੇਦਾਰੀ ਠੋਕੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡਾਂ ਦੇ ਵਿੱਚ ਵੱਡੇ ਕਾਫਲੇ ਲੈ ਕੇ ਜਾਣਾ, ਸ਼ਕਤੀ ਪ੍ਰਦਰਸ਼ਨ ਕਰਨਾ, ਰੋਡ ਪ੍ਰਦਰਸ਼ਨ ਕਰਨਾ, ਉਹ ਲਗਾਤਾਰ ਇਹਨਾਂ ਦੇ ਵੱਲੋਂ ਜਾਰੀ ਹੈ। ਪਰ ਹੁਣ ਸ਼ਹਿਰ ਦੇ ਵਿੱਚ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਦਿਖਾਇਆ ਜਾ ਰਿਹਾ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਹਰਪ੍ਰੀਤ ਸਿੰਘ ਮੋਹਰੇਵਾਲ ਜੋ ਕਿ ਦੁਕਾਨਦਾਰਾਂ ਨੂੰ ਡੋਰ ਟੂ ਡੋਰ ਮਿਲਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਸਿੰਘ ਮੋਹਰੇਵਾਲ ਮੋਹਰੀ ਕਤਾਰ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਪਾਰਟੀ, ਆਮ ਆਦਮੀ ਪਾਰਟੀ ਇਹਨਾਂ ਦੇ ਉੱਪਰ ਦਾਅ ਲਾ ਸਕਦੀ ਹੈ, ਯਾਨੀ ਕਿ ਲੋਕ ਸਭਾ ਦੀ ਟਿਕਟ ਇਹਨਾਂ ਦੀ ਝੋਲੀ ਪਾ ਇਹਨਾਂ ਨੂੰ ਇਲੈਕਸ਼ਨ ਵੀ ਲੜਾ ਸਕਦੀ ਹੈ। ਇੱਥੋਂ ਤੱਕ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲਦੀ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਸਰਗਰਮੀਆਂ ਹਰਪ੍ਰੀਤ ਸਿੰਘ ਮੋਹਰੇਵਾਲ ਦੀਆਂ ਤੇਜ਼ ਨੇ। ਬਾਜ਼ਾਰ ਦੇ ਵਿੱਚ ਤੁਸੀਂ ਆਪ ਦੇਖੋ ਕਿ ਕਿਸ ਤਰੀਕੇ ਨਾਲ ਲੋਕਾਂ ਦੇ ਨਾਲ ਮਿਲਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਜਦੋਂ ਅਸੀਂ ਹਰਪ੍ਰੀਤ ਸਿੰਘ ਮੋਹਰੇਵਾਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਾਰਟੀ ਨੇ ਪਿਛਲੇ 2 ਸਾਲਾਂ ਦੇ ਵਿੱਚ ਵੱਡੇ ਪੱਧਰ ਤੇ ਕੰਮ ਕੀਤੇ ਨੇ, ਜਿਨ੍ਹਾਂ ਕੰਮਾਂ ਨੂੰ ਦੱਸਣ ਲਈ, ਦਿਖਾਉਣ ਲਈ ਅਸੀਂ 1 ਟੂ 1 ਲੋਕਾਂ ਤੱਕ ਪਹੁੰਚ ਰਹੇ ਹਾਂ, ਡੋਰ ਟੂ ਡੋਰ ਲੋਕਾਂ ਨਾਲ ਗੱਲ ਕਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਕਿ ਇਸ ਵਾਰ ਫਿਰ MP ਦੀ ਟਿਕਟ ਜਿਸ ਦੀ ਝੋਲੀ ਆਉਂਦੀ ਹੈ ਤਾਂ ਉਹਨੂੰ ਫਿਰ ਜਿਤਾ ਕੇ ਭੇਜਿਆ ਜਾਵੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਝੋਲੀ ਹੀ ਇਹ ਸੀਟ ਪਾਈ ਜਾਵੇ। ਇਹ ਗੱਲ ਕਰਦੇ ਨਜ਼ਰ ਆ ਰਹੇ ਨੇ ਹਰਪ੍ਰੀਤ ਸਿੰਘ ਮੋਹਰੇਵਾਲ। ਹੋਰ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਇਹਨਾਂ ਦੇ ਗੱਡੀਆਂ ਦੇ ਕਾਫਲੇ ਦੀ ਗੱਲ ਕਰੀਏ ਜਾਂ ਇਹਨਾਂ ਦੇ ਹੋਰ ਸ਼ਕਤੀ ਪ੍ਰਦਰਸ਼ਨਾਂ ਦੀ ਗੱਲ ਕਰੀਏ ਤਾਂ ਆਏ ਦਿਨ ਹੀ ਇਹਨਾਂ ਦੇ ਵੱਲੋਂ ਮੀਟਿੰਗਾਂ ਕਰ, ਸ਼ਕਤੀ ਪ੍ਰਦਰਸ਼ਨ ਕਰ, ਰੋਡ ਸ਼ੋਅ ਕਰ ਜਿਹੜੇ ਲਗਾਤਾਰ ਜਾਰੀ ਨੇ। ਫਿਲਹਾਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਇਹ ਸ਼ਕਤੀ ਪ੍ਰਦਰਸ਼ਨ ਜਾਰੀ ਕੀਤਾ ਗਿਆ ਹੈ। ਤੁਸੀਂ ਹਰਪ੍ਰੀਤ ਸਿੰਘ ਮੋਹਰੇਵਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਆਖਿਰਕਾਰ ਉਹਨਾਂ ਦੀ ਝੋਲੀ ਆਮ ਆਦਮੀ ਪਾਰਟੀ ਟਿਕਟ ਪਾਏਗੀ ਜਾਂ ਫਿਰ ਨਹੀਂ ਪਾਏਗੀ? ਹਰਪ੍ਰੀਤ ਸਿੰਘ ਮੋਹਰੇਵਾਲ ਪ੍ਰਤੀ ਆਪਣੀ ਪ੍ਰਤੀਕਿਰਿਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ।